DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ Ludhiana ਸਾਰਸ ਮੇਲੇ ਦੇ ਵਿੱਚ ਮੌਜੂਦ ਆ, ਜਿੱਥੇ ਦੇਸ਼ ਭਰ ਦੇ ਕੋਨੇ-ਕੋਨੇ ਤੋਂ ਆਏ ਵੱਖੋ-ਵੱਖ ਸੂਬਿਆਂ ਨੂੰ ਰਿਪਰੈਜ਼ੈਂਟ ਕੀਤਾ ਜਾਂਦਾ। ਉੱਥੇ ਇੱਕ ਮੈਡੀਕਲ ਕੈਂਪ ਲੱਗਿਆ ਹੈ। ਇੱਕ ਨਿਵੇਕਲੀ ਤਸਵੀਰ ਹੈ, ਇਹ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਫਸਟ ਏਡ ਹੈ ਜਿਹੜੀ ਕਿ ਉਹਦੀ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਹੈ ਉਹ ਸਾਂਝੀ ਕੀਤੀ ਜਾ ਰਹੀ ਹੈ, ਕਿਉਂਕਿ ਇਸ ਕਰਕੇ ਲਾਜ਼ਮੀ ਹੈ। ਕੁਝ ਵੀ- ਕੁਝ ਹੀ ਦਿਨ ਪਹਿਲਾਂ ਜਿਸ ਤਰ੍ਹਾਂ ਦੇ ਨਾਲ ਰਾਜਵੀਰ ਜਵੰਦਾ, ਜੋ punjab ਦਾ ਚੜ੍ਹਦਾ ਹੋਇਆ ਸਿਤਾਰਾ ਸੀਗਾ, ਉਸ ਦੀ ਮੌਤ ਹੋਈ ਸੀ, ਤਾਂ ਉਸ ਤੋਂ ਬਹੁਤ ਸਾਰੇ ਸਵਾਲ ਖੜੇ ਹੋਏ ਸੀ ਕਿ ਜਿਹੜੀ ਫਸਟ ਏਡ ਹੈ ਉਹ ਰਾਜਵੀਰ ਨੂੰ ਨਹੀਂ ਮਿਲੀ। ਜੇਕਰ ਫਸਟ ਏਡ ਮਿਲੀ ਹੁੰਦੀ ਤਾਂ ਹੋ ਸਕਦਾ ਰਾਜਵੀਰ ਜਵੰਦਾ ਅੱਜ ਸਾਡੇ ਵਿਚਕਾਰ ਹੁੰਦਾ। ਤਾਂ ਇਹ ਜਿਹੜੀ ਫਸਟ ਏਡ ਦੀ ਜਿਹੜੀ ਟ੍ਰੇਨਿੰਗ ਹੈ ਉਹ ਦਿੱਤੀ ਜਾ ਰਹੀ ਹੈ, ਤਾਂ ਲੋਕ ਤੁਸੀਂ ਦੇਖ ਸਕਦੇ ਹੋ ਜਾਣਕਾਰੀ ਇੱਥੋਂ ਹਾਸਲ ਕਰ ਰਹੇ ਹੈ ਔਰ ਕੀ ਡਿਟੇਲ ਦੇ ਨਾਲ
ਆਪਾਂ ਇੱਦਾਂ ਨਹੀਂ ਕਰਨਾ। ਦੋ ਇੰਚ ਆਪਣੀ ਕਰੋ, ਉਹਨੂੰ ਉੱਪਰ ਆਉਣ ਦਿਓ। ਇੰਨਾ ਪ੍ਰੈਸ਼ਰ ਹੋਣਾ ਚਾਹੀਦਾ।
ਡਿਟੇਲ ਦੇ ਨਾਲ ਜਾਣਕਾਰੀ ਜਿਹੜੀ ਸਾਂਝੀ ਕੀਤੀ ਜਾ ਰਹੀ। ਕੀ ਗੱਲਬਾਤ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤੀਜਾ, ਚੌਥਾ, ਅਸੀਂ ਥੱਕ ਗਏ, ਬੰਦਾ ਬਦਲੋ, ਤੁਸੀਂ ਕਰੋ, ਤੁਸੀਂ ਕਰੋ। ਇਹਨੂੰ ਤੀਹ ਪੈਂਤੀ ਮਿੰਟ ਜਾਰੀ ਰੱਖੋ ਬੰਦਾ ਬਦਲ ਕੇ, ਕਿਉਂਕਿ ਇੱਕ ਜਣਾ ਥੱਕੇਗਾ ਫਿਰ ਬਲੱਡ ਦੀ ਸਪਲਾਈ ਬ੍ਰੇਨ ਨੂੰ ਨਹੀਂ ਮਿਲੇਗੀ। ਬੰਦਾ ਬਦਲ ਲਓ ਤਾਂ ਕਿ ਅੱਛਾ ਸੀਪੀਆਰ ਹੋ ਸਕੇ। ਬੰਦੇ ਨੂੰ ਹੋਸ਼ ਆ ਗਿਆ, ਛੱਡ ਛੱਡ ਦਿਓ। ਐਂਬੂਲੈਂਸ ਆ ਗਈ, ਛੱਡ ਦਿਓ। ਨਹੀਂ ਤਾਂ ਇਹਨੂੰ ਬੰਦਾ ਬਦਲ ਕੇ ਕੰਟੀਨਿਊ ਕਰੋ। ਅਗਰ ਅਸੀਂ ਇੱਕ ਸੌ ਅੱਸੀ ਸੈਕਿੰਡ ਖਰਾਬ ਕਰ ਦਿੱਤੇ, ਜਿਹੜੇ ਕਿ ਤਿੰਨ ਮਿੰਟ ਦੇ ਬਰਾਬਰ ਹੈ, ਬ੍ਰੇਨ ਡੈਮੇਜ ਪਰਮਾਨੈਂਟ ਹੋ ਜਾਏਗਾ, ਕਿਉਂਕਿ ਹਾਰਟ ਬੰਦ ਹੈ, ਆਪਾਂ ਪ੍ਰੈਸ ਨਹੀਂ ਕਰ ਰਹੇ, ਕੰਪਰੈਸ਼ਨ ਨਹੀਂ ਕਰ ਰਹੇ, ਸੀਪੀਆਰ ਦੇ ਨਹੀਂ ਰਹੇ, ਬ੍ਰੇਨ ਨੂੰ ਸਪਲਾਈ ਨਹੀਂ ਮਿਲੀ ਬਲੱਡ ਦੀ, ਤਾਂ brain damage permanent. Good quality of C P R ਨਾਲ ਸੱਤਰ ਪਰਸੈਂਟ ਜਾਨਾਂ ਅਸੀਂ ਬਚਾ ਸਕਦੇ ਹਾਂ। ਇੱਕ ਸਫਾਈ ਕਰਮਚਾਰੀ ਵੀ ਸੀਪੀਆਰ ਨੂੰ ਸਹੀ ਟਾਈਮ ਤੇ ਕਰਕੇ ਜਾਨ ਬਚਾਈ ਜਾ ਸਕਦੀ ਹੈ। ਬਲੱਡ ਦੀ ਸਪਲਾਈ ਬ੍ਰੇਨ ਨੂੰ ਮਿਲੇਗੀ, ਬਾਕੀ ਆਰਗਨਸ ਨੂੰ ਮਿਲੇਗੀ, ਲੀਵਰ ਨੂੰ, ਕਿਡਨੀ ਨੂੰ, ਪਰ ਬ੍ਰੇਨ ਜਿਹੜਾ ਹੈ ਸਭ ਤੋਂ ਘੱਟ ਸਮਾਂ ਹੁੰਦਾ ਹੈ, ਸਿਰਫ ਇੱਕ ਸੌ ਅੱਸੀ ਸੈਕਿੰਡ। ਇੱਕ ਇੱਕ ਸੈਕਿੰਡ ਜ਼ਰੂਰੀ ਹੈ। ਅਗਰ ਅਸੀਂ ਕੁਛ ਨਾ ਕੀਤਾ ਜਾਂ ਅਸੀਂ ਲੇਟ ਕੀਤਾ, ਹਾਰਟ ਬਚ ਵੀ ਗਿਆ, ਪਲਸ ਆ ਗਈ, ਨਹੀਂ ਤਾਂ ਬ੍ਰੇਨ ਡੈਮੇਜ ਪਰਮਾਨੈਂਟ ਹੋ ਜਾਏਗਾ। ਗੁੱਡ ਕੁਆਲਿਟੀ ਆਫ ਲਾਈਫ, ਕਿਸੇ ਨੂੰ ਅੱਛੀ ਜ਼ਿੰਦਗੀ ਦੇਣ ਲਈ ਹਾਰਟ ਤੇ ਬ੍ਰੇਨ ਦੋਨਾਂ ਨੂੰ ਬਚਾਉਣਾ ਜ਼ਰੂਰੀ ਹੈ। ਇਸ ਕਰਕੇ ਸੀਪੀਆਰ ਅਸੀਂ ਇੱਥੇ ਟ੍ਰੇਨਿੰਗ ਦੇ ਰਹੇ ਔਰ ਪ੍ਰੈਕਟੀਕਲੀ ਕਰਕੇ ਦਿਖਾਉਂਦੇ।
ਕੁੱਲ ਬੇਹੱਦ ਸੌਖੇ ਸ਼ਬਦਾਂ ਦੇ ਵਿੱਚ ਸੀਪੀਆਰ ਦੀ ਇੱਥੇ ਜਿਹੜੀ ਕਿ ਟ੍ਰੇਨਿੰਗ ਆ ਉਹ ਦਿੱਤੀ ਜਾ ਰਹੀ ਹੈ ਔਰ ਨਾਲ ਦੀ ਨਾਲ ਲੋਕਾਂ ਨੂੰ ਸਿਖਾਇਆ ਵੀ ਜਾ ਰਿਹਾ ਕਿਸ ਤਰੀਕੇ ਦੇ ਨਾਲ ਸੀਪੀਆਰ ਹੈ ਜਿਹੜਾ ਉਹ ਦਿੱਤਾ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਬਜ਼ੁਰਗ ਮਹਿਲਾ ਨੇ ਸੀਪੀਆਰ ਦੀ ਟ੍ਰੇਨਿੰਗ ਲੈਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕਹਿ ਰਹੇ ਨੇ ਕਿ ਬ੍ਰੇਨ ਅਤੇ ਹਾਰਟ ਹੈ ਜਿਹੜਾ ਕਿ ਉਹ ਪਹਿਲੇ ਜਿਹੜੇ ਕਿ ਤਿੰਨ ਮਿੰਟ ਨੇ ਉਹ ਬੇਹੱਦ ਨਾਜ਼ੁਕ ਹੁੰਦੇ ਨੇ। ਜੇਕਰ ਇਸ ਦੌਰਾਨ ਬੰਦੇ ਨੂੰ ਸੀਪੀਆਰ ਸਹੀ ਤਰੀਕੇ ਨਾਲ ਮਿਲ ਜਾਵੇ ਤਾਂ ਉਸਦੀ ਜ਼ਿੰਦਗੀ ਜਿਹੜੀ ਬਚ ਜਾਵੇ। ਤਾਂ ਪ੍ਰੋਪਰ ਤਰੀਕੇ ਦੇ ਨਾਲ ਲੋਕਾਂ ਨੂੰ ਇੱਥੇ ਜਾਣਕਾਰੀ ਜਿਹੜੀ ਕਿ ਮੁਹੱਈਆ ਕਰਵਾਈ ਜਾ ਰਹੀ ਹੈ। ਇਹ ਤਸਵੀਰ ਇਸ ਕਰਕੇ ਤੁਹਾਨੂੰ ਅ, ਦਿਖਾਣੀ ਲਾਜ਼ਮੀ ਸਮਝੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਰਾਜਵੀਰ ਜਵੰਦਾ, ਜੋ punjab ਦਾ ਚੜ੍ਹਦਾ ਹੋਇਆ ਸਿਤਾਰਾ ਸੀਗਾ, ਭਿਆਨਕ ਐਕਸੀਡੈਂਟ ਦੇ ਵਿੱਚ ਉਹ
ਕੋਈ ਲਾਈਫ ਤਾਂ ਬਚੇਗੀ। ਤੁਸੀਂ ਵੀ।
ਜ਼ਖਮੀ ਹੋ ਜਾਂਦਾ ਤਾਂ ਉਦੋਂ ਬਹੁਤ ਸਾਰੇ ਸਵਾਲ ਉੱਠੇ ਸੀ ਕਿ ਉਸ ਨੂੰ ਟਾਈਮ ਤੇ C P R ਜਾਂ ਫਿਰ ਸਮੇਂ ਤੇ ਜਿਹੜੀ ਫਸਟ ਏਡ ਉਹ ਨਹੀਂ ਮਿਲੀ।
ਤੁਸੀਂ ਰੱਖ ਵੀ ਲਓ।
ਤਾਂ ਗੱਲਬਾਤ ਵੀ ਕਰਾਂਗੇ। ਤਾਂ
ਹੀਲ ਦੇ ਨਾਲ ਪ੍ਰੈਸ਼ਰ ਦਿਓ, ਉਂਗਲਾਂ ਚੱਕ ਕੇ, elbow straight. One, two, three, four, five, six, seven, eight, nine, ten.
ਤਾਂ ਬਿਲਕੁਲ
ਇੱਕ ਮਿੰਟ 'ਚ ਸੌ ਤੋਂ ਇੱਕ ਸੌ ਵੀਹ ਵਾਰੀ ਦਬਾਓ।
ਤਾਂ ਇਕੱਲੇ ਇਕੱਲੇ ਸ਼ਖਸ ਨੂੰ ਜਦੋਂ ਇੱਥੋਂ ਆ ਕੇ ਟ੍ਰੇਨਿੰਗ ਹੈ ਉਹ ਦਿੱਤੀ ਜਾ ਰਹੀ ਹੈ।
ਕਿਸੇ ਦੀ ਆਪਾਂ ਲਾਈਫ ਇੱਦਾਂ ਬਚਾ ਸਕਦੇ। ਥ੍ਰੀ, ਫੋਰ, ਚੈਸਟ ਨੂੰ ਉੱਪਰ ਵੀ ਆਉਣ ਦਿਓ।
ਤਾਂ
ਫਾਈਵ, ਸਿਕਸ, ਸੈਵਨ, ਦੋ ਇੰਚ ਥੱਲੇ, ਜਿਹੜਾ ਕਿ ਪੰਜ ਤੋਂ ਛੇ ਸੈਂਟੀਮੀਟਰ ਆਲਮੋਸਟ ਇੰਨਾ।
ਗੱਲਬਾਤ ਵੀ ਕਰਾਂਗੇ।
ਨੈਕਸਟ ਕਿਸੇ ਨੇ ਕਰਨਾ?
ਮੈਮ, ਇਕੱਲੇ ਇਕੱਲੇ ਪਰਸਨ ਨੂੰ ਤੁਸੀਂ ਇਹ C P R ਦੀ ਟ੍ਰੇਨਿੰਗ ਦੇ ਰਹੇ ਹੋ, ਤਾਂ ਲੋਕਾਂ ਦਾ ਰਿਸਪੌਂਸ ਕਿਹੋ ਜਿਹਾ ਮਿਲ ਰਿਹਾ ਹੈ?
ਹਾਂਜੀ, ਮੈਂ ਖੁਦ ਉਹਦੇ ਬਾਰੇ ਦੱਸ ਰਹੀ ਹਾਂ। ਮੈਂ ਖੁਦ ਉਹਦੇ ਬਾਰੇ ਦੱਸ ਵੀ ਰਹੀ ਹਾਂ ਸੀ ਪੀ ਆਰ ਬਾਰੇ, ਇੱਕ ਲੇਮੈਨ ਲੈਂਗੁਏਜ ਦੇ ਵਿੱਚ ਵੀ ਇਹਨੂੰ ਕੀ ਹੈਗਾ, ਕਿਉਂ ਕਰਨਾ ਹੈ, ਕਿਉਂ ਜ਼ਰੂਰੀ ਹੈ। ਜਦੋਂ ਕਾਰਡੀਅਕ ਅਰੈਸਟ ਹੈ, ਕੋਈ ਰਿਸਪੌਂਸ ਨਹੀਂ ਹੈਗਾ ਬੰਦੇ ਦਾ, ਇਹ ਕਰਨਾ ਬਹੁਤ ਜ਼ਰੂਰੀ ਹੈ ਲਾਈਫ ਨੂੰ ਬਚਾਉਣ ਵਾਸਤੇ। ਆਪਾਂ ਆਪਣੀ ਕੋਸ਼ਿਸ਼ ਪੂਰੀ ਕਰੀਏ। ਮੈਂ ਕਰਕੇ ਵੀ ਦਿਖਾ ਰਹੀ ਹਾਂ ਪ੍ਰੈਕਟੀਕਲੀ ਟ੍ਰੇਨਿੰਗ। ਡਮੀ ਇਸੇ ਲਈ ਹਸਪੀਟਲੋਂ ਲੈ ਕੇ ਆਏ ਹਾਂ। ਲੋਕ ਕਰ ਵੀ ਰਹੇ ਨੇ ਔਰ ਲੋਕ ਪੂਰਾ ਇੰਟਰਸਟ ਦਿਖਾ ਰਹੇ ਨੇ ਕਿ ਸੀ ਪੀ ਆਰ ਟ੍ਰੇਨਿੰਗ ਦੇ ਰਹੇ ਹੋ ਵੀ ਕਿਸ ਤਰ੍ਹਾਂ ਕਰਨਾ ਹੈ, ਵੀ ਜਦੋਂ ਹਾਰਟ ਬੰਦ ਹੈ, ਕਾਰਡੀਅਕ ਅਰੈਸਟ ਹੈ, ਪੂਰੇ ਇੰਟਰਸਟ ਨਾਲ ਕਰ ਰਹੇ ਨੇ। ਮੇਲ ਵੀ ਕਰ ਰਹੇ ਨੇ, ਫੀਮੇਲ ਵੀ ਕਰ ਰਹੇ ਨੇ। ਈਵਨ ਸਕੂਲ ਦੇ ਬੱਚੇ ਆਏ ਸੀਗੇ, ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਕਲਾਸਾਂ ਦੇ ਬੱਚੇ ਵੀ ਕਰਕੇ ਗਏ ਨੇ।
ਮੈਮ, ਬੀਤੇ ਦਿਨੀ ਤੁਹਾਨੂੰ ਵੀ ਪਤਾ ਹੋਣਾ ਜਿਸ ਤਰ੍ਹਾਂ ਦੇ ਨਾਲ ਰਾਜਵੀਰ ਜਵੰਦਾ ਦੀ ਮੌਤ ਹੋਈ ਹੈ, ਤਾਂ ਉਸ ਦੌਰਾਨ ਬਹੁਤ ਸਾਰੇ ਸਵਾਲ ਉੱਠੇ, ਕਹਿੰਦੇ ਨੇੜੇ ਕੋਈ ਹਸਪੀਟਲ ਨਹੀਂ ਸੀਗਾ, ਕਿਸੇ ਦੇ ਵੱਲੋਂ ਸਹੀ ਤਰੀਕੇ ਨਾਲ C P R ਦਿੱਤਾ ਗਿਆ।
ਹਾਂਜੀ,
ਜੇਕਰ C P R ਦਿੱਤਾ ਗਿਆ ਹੁੰਦਾ ਤਾਂ ਅੱਜ ਸ਼ਾਇਦ ਉਹ ਰਾਜਵੀਰ ਜਵੰਦਾ ਜਿਹੜਾ ਮਾਂ ਦਾ ਕੱਲਾ ਕੱਲਾ ਪੁੱਤ ਸਾਡੇ ਵਿਚਕਾਰ ਹੁੰਦਾ। ਕੀ ਲੱਗਦਾ ਇਹ ਜਿਹੜੀ ਬੇਸਿਕ ਜਾਣਕਾਰੀ ਹੈ ਉਹ ਹਰ ਇੱਕ ਪਰਸਨ ਹੋਣੀ ਚਾਹੀਦੀ, ਜ਼ਰੂਰੀ ਨਹੀਂ ਕਿਸੇ ਡਾਕਟਰ ਕੋਲ ਹੀ ਹੋਵੇ?
ਇਹ ਜਿਹੜੀ ਜਾਣਕਾਰੀ ਹੈ, ਇੱਕ ਸਫਾਈ ਕਰਮਚਾਰੀ ਵੀ ਸਾਡੀ ਜਾਨ ਬਚਾ ਸਕਦਾ ਹੈ। ਅਸੀਂ ਕਿਸੇ ਦਫ਼ਤਰ 'ਚ ਕੰਮ ਕਰਦੇ ਹਾਂ, ਕਿਸੇ ਸ਼ਾਪ 'ਚ ਕਰਦੇ ਹਾਂ, ਕਿਸੇ ਸਕੂਲ 'ਚ ਕਰਦੇ ਹਾਂ, ਕਿਸੇ ਬੈਂਕ 'ਚ ਕਰਦੇ ਹਾਂ, ਤੇ ਜਾਂ ਇੱਥੇ ਮੇਲੇ ਦੇ ਵਿੱਚ ਵੀ ਜਿੰਨੇ ਵੀ ਤੁਹਾਡੇ EMPLOYEES ਨੇ, ਸਭ ਨੂੰ ਆਉਣਾ ਚਾਹੀਦਾ। ਕੋਈ ਪੁਲਿਸ ਡਿਪਾਰਟਮੈਂਟ 'ਚ ਹੈ, ਕੋਈ ਡਾਕਟਰ ਹੈ ਜਾਂ ਕੋਈ ਡਾਕਟਰ ਨਹੀਂ ਹੈ, ਇਹ ਕਾਮਨ ਬੰਦੇ ਨੂੰ, ਈਵਨ ਬੱਚਿਆਂ ਨੂੰ ਅੱਠਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਬੀ ਪੀ ਚੈੱਕ ਕਰਨਾ ਔਰ ਜਿਹੜੀ ਇਹ ਸੀ ਪੀ ਆਰ ਦੀ ਟ੍ਰੇਨਿੰਗ ਹੈ, ਬਹੁਤ ਮੈਂਡੇਟਰੀ ਹੈ, ਬੇਸਿਕ ਲਾਈਫ ਸਕਿੱਲ ਹੈ, ਜਿਹਦੇ ਨਾਲ ਜਾਨਾਂ ਜਿਹੜੀਆਂ ਆਪਾਂ ਬਚਾ ਸਕਦੇ ਹਾਂ।
ਅੱਛਾ, ਲੋਕਾਂ ਦਾ ਰਿਸਪੌਂਸ ਕਿਵੇਂ ਦਾ ਮਿਲ ਰਿਹਾ ਹੈ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਸਾਨੂੰ। ਡੇਲੀ ਦੇ ਡੇਲੀ ਇੱਥੇ ਤਕਰੀਬਨ ਸੱਠ ਸੱਤਰ ਲੋਕ ਬੜੀ ਆਰਾਮ ਨਾਲ, ਇੰਟਰਸਟ ਦੇ ਨਾਲ ਕਰ ਰਹੇ ਨੇ।
ਤਾਂ ਕੁਝ ਲੋਕ ਇੱਥੇ ਕਰ ਰਹੇ ਨੇ, ਗੱਲਬਾਤ ਕਰਾਂਗੇ। ਮੈਮ, ਕਿਵੇਂ ਦਾ ਲੱਗ ਰਿਹਾ ਜਿਹੜੀ ਬੇਸਿਕ ਜਾਣਕਾਰੀ ਹੈ C P R ਦੇ ਲਈ ਇੱਥੇ ਦਿੱਤੀ ਜਾ ਰਹੀ ਹੈ, ਕਿ ਲੱਗਦਾ ਹਰ ਇੱਕ ਸ਼ਖਸ ਨੂੰ ਇਸ ਦੇ ਬਾਰੇ ਜਾਣਕਾਰੀ ਹੋਣੀ ਲਾਜ਼ਮੀ ਹੈ?
ਹਾਂਜੀ ਹਾਂਜੀ ਸਰ, ਹੋਣੀ ਚਾਹੀਦੀ ਹੈ। ਮੈਂ ਡੀ ਐਮ ਸੀ 'ਚ ਸਟੂਡੈਂਟ ਹਾਂ।
ਅੱਛਾ, ਡੀ ਐਸ ਸੀ ਸਟੂਡੈਂਟ ਤਾਂ ਹੀ ਤੁਸੀਂ ਸਮਝਾ ਰਹੇ ਸੀ ਕਿੱਦਾਂ ਟ੍ਰੇਨਿੰਗ ਕਰਨੀ ਹੈ।
ਹਾਂਜੀ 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 ਮੈਂ ਸਟੂਡੈਂਟ ਹਾਂ, ਮੈਨੂੰ ਪਤਾ। ਅਸੀਂ ਕਾਫੀ ਟ੍ਰੇਨਿੰਗ ਲਿੱਤੀ ਹੈ ਹਾਰ ਸੀ ਪੀ ਆਰ ਬਾਰੇ। ਸਭ ਨੂੰ ਆਉਣਾ ਚਾਹੀਦਾ ਹੈ, ਤਾਂ ਕਾਫੀ ਬੇਸਿਕ ਚੀਜ਼ ਹੈ, ਕਦੇ ਵੀ ਕਿਸੇ ਨੂੰ ਵੀ ਜ਼ਰੂਰਤ ਪੈ ਸਕਦੀ ਹੈ, ਤਾਂ ਮਸਟ ਹੈ, ਤਾਂ ਸਭ ਨੂੰ ਆਉਣਾ ਚਾਹੀਦਾ। ਮੈਂ ਤਾਂ ਹੀ ਆਪਣੇ ਬ੍ਰਦਰ ਨੂੰ ਸਪੈਸ਼ਲ ਬੁਲਾ ਕੇ ਲੈ ਕੇ ਆਈ ਹਾਂ ਵੀ ਤੂੰ ਵੀ ਕਰਕੇ ਦੇਖ।
ਕਰਕੇ ਦਿਖਾਓ ਫਿਰ ਇਹਨਾਂ ਨੂੰ ਕਰੋ।
ਠੀਕ ਹੈ, ਨਹੀਂ ਕਰਕੇ ਦਿਖਾਓ। यहाँ पे हो गया ना, ऐसे ये चीज़ लगनी चाहिए।
ਹੈਂਡਸ ਇੰਟਰਲੌਕ ਕਰੋ, ਲੌਕ ਆ ਜਾਓ ਬੇਟੇ, ਆ ਜਾਓ।
ਤਾਂ ਦੇਖ ਸਕਦੇ ਹੋ ਤੁਸੀਂ, ਇੱਕ ਛੋਟਾ ਜਿਹਾ ਬੱਚਾ ਹੈ, ਉਸ ਨੂੰ ਸਮਝਾਇਆ ਜਾ ਰਿਹਾ ਕਿਸ ਤਰ੍ਹਾਂ ਦੇ ਨਾਲ C P R ਹੈ ਜਿਹੜਾ ਉਹ ਦਿੱਤਾ ਜਾ ਸਕਦਾ, ਕਿਉਂਕਿ ਪਹਿਲੇ ਜਿਹੜੇ ਤਿੰਨ ਮਿੰਟ ਹੁੰਦੇ ਨੇ ਉਹ ਕਾਫੀ ਜ਼ਿਆਦਾ ਨਾਜ਼ੁਕ ਹੁੰਦੇ ਨੇ।
ਤਾਂ ਕੁਝ ਹੋਰ ਲੋਕ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਤੁਸੀਂ ਕਿੱਥੋਂ ਆਏ ਹੋ ਜੀ?
ਲੁਧਿਆਣੇ ਤੋਂ ਹੀ ਆਈ ਹਾਂਜੀ।
ਅੱਛਾ, ਕਿਵੇਂ ਦਾ ਲੱਗਿਆ ਇੱਥੇ C P R training ਹੈ ਉਹ ਦਿੱਤੀ ਜਾ ਰਹੀ ਹੈ, ਤਾਂ ਕੀ ਲੱਗਦਾ ਹਰ ਇੱਕ ਸ਼ਖਸ ਨੂੰ ਇਸ ਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ?
ਜਿਹੜੇ ਜੇਕਰ ਸਾਡੀ ਜਾਣਕਾਰੀ ਉਹ ਕਿਸੇ ਦੀ ਜਾਨ ਬਚ ਸਕਦੀ ਹੈ ਤਾਂ ਉਹ ਸਾਡੇ ਲਈ ਬਹੁਤ ਵਧੀਆ ਕੰਮ ਹੋ ਸਕਦਾ ਹੈ। ਜ਼ਰੂਰੀ ਨਹੀਂ ਹੈ ਕਿ ਸ- ਵੈਸੇ ਤਾਂ ਸਾਰਿਆਂ ਨੂੰ ਆਉਣਾ ਚਾਹੀਦਾ, ਪਤਾ ਨਹੀਂ ਲੱਗਦਾ ਨਾ ਕਿਸ ਵਕਤ ਕਿਸ ਨੂੰ ਚੀਜ਼ ਦੀ ਜ਼ਰੂਰਤ ਪੈ ਜੇ, ਇਸ ਲਈ ਸਾਰਿਆਂ ਨੂੰ ਆਉਣਾ ਚਾਹੀਦਾ। ਕੀ ਪਤਾ ਸਾਡੇ ਵਜ੍ਹਾ ਕਿਸੇ ਨੂੰ ਆਉਣ ਕਰਕੇ ਕਿਸੇ ਦੀ ਜਾਨ ਬਚ ਜਾਏ, ਇਸ ਤੋਂ ਵਧੀਆ ਕੀ ਹੋ ਸਕਦਾ।
ਤਾਂ ਤੁਸੀਂ ਲਈ ਹੈ ਟ੍ਰੇਨਿੰਗ ਹੁਣ ਕਿਸ ਤਰ੍ਹਾਂ ਦੇ ਨਾਲ?
ਹਾਂਜੀ, ਮੈਂ ਦੇਖੀ ਹੈ ਪੂਰੀ ਵੀਡੀਓ, ਵਧੀਆ ਤਰੀਕੇ, ਬਹੁਤ ਵਧੀਆ ਦਿੱਤੀ ਮੈਡਮ ਨੇ।
ਆ ਗਈ ਸਮਝ ਸਾਰੀ, ਕਿਸ ਤਰ੍ਹਾਂ ਦੇਣੀ ਹੈ?
ਮੈਂ ਤਾਂ ਫਸਟ ਟਾਈਮ ਦੇਖੀ ਵੈਸੇ ਟ੍ਰੇਨਿੰਗ। ਹਾਂਜੀ।
ਤਾਂ ਬਿਲਕੁਲ ਮੈਮ, ਜੋ ਲੋਕ ਟ੍ਰੇਨਿੰਗ ਤੁਹਾਡੇ ਕੋਲ ਲੈ ਰਹੇ ਨੇ ਕਾਫੀ ਤੁਹਾਡੀ ਸਿਫਤ ਵੀ ਕਰ ਰਹੇ, ਕਹਿੰਦੇ ਬਹੁਤ ਵਧੀਆ ਟ੍ਰੇਨਿੰਗ ਦਿੱਤੀ ਹੈ। ਕਿੰਨੀ ਦੇਰ ਤੋਂ ਟ੍ਰੇਨਿੰਗ ਤੁਸੀਂ ਦੇ ਰਹੇ ਹੋ ਇਹ?
ਮੈਂ ਤਕਰੀਬਨ ਹੀਰੋ ਡੀਐਮਸੀ ਹਾਰਟ ਸੈਂਟਰ 'ਚ ਪਿਛਲੇ ਢਾਈ ਸਾਲ ਤੋਂ ਟ੍ਰੇਨਿੰਗ ਦੇ ਰਹੀ ਹਾਂ। ਡਾਕਟਰ ਬਿਸ਼ਵ ਮੋਹਨ ਦੀ ਟੀਮ ਦੇ ਵਿੱਚ ਹਾਂ, ਜਿਹੜੇ ਕਿ ਸਾਡੇ ਚੀਫ ਕਾਰਡੀਓਲੋਜਿਸਟ ਹੈ। ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ। ਈਵਨ ਮੈਨੂੰ ਗਵਰਨਮੈਂਟ ਸਕੂਲਾਂ ਦੇ ਵਿੱਚ ਵੀ ਉਹਨਾਂ ਨੇ ਚਾਂਸ ਦਿੱਤਾ ਹੈ, ਉੱਥੇ ਲੈ ਕੇ ਗਏ ਹੈ। ਅਸੀਂ ਸਟੂਡੈਂਟਸ ਨੂੰ ਅੱਠਵੀਂ ਦੇ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੇ ਗਵਰਨਮੈਂਟ ਸਕੂਲਾਂ ਦੇ ਵਿੱਚ ਕਾਫੀਆਂ 'ਚ ਟ੍ਰੇਨਿੰਗ ਦੇ ਚੁੱਕੇ ਹਾਂ ਔਰ ਈਵਨ ਗਵਰਨਮੈਂਟ ਟੀਚਰਸ ਨੂੰ ਉਹਨਾਂ ਨੇ ਹਸਪੀਟਲ 'ਚ ਬੁਲਾਇਆ, ਉੱਥੇ ਵੀ ਅਸੀਂ ਸੈਮੀਨਾਰ ਜਿਹੜੇ ਹੈ ਆਰਗੇਨਾਈਜ਼ ਕਰਵਾਏ ਡਾਕਟਰ ਸਾਹਿਬ ਨੇ, ਉੱਥੇ ਵਿੱਚ ਵੀ ਮੈਂ ਪਾਰਟੀਸਪੇਟ ਕੀਤਾ ਵਾ। ਉੱਥੇ ਵੀ ਟੀਚਰਸ ਨੂੰ ਵੀ ਟ੍ਰੇਨਿੰਗ ਦਿੱਤੀ ਹੈ, ਕਿਉਂਕਿ ਟੀਚਰਸ ਵੀ ਅੱਗੋਂ ਸਟੂਡੈਂਟਸ ਨੂੰ ਦੇ ਸਕਦੇ ਆ। ਅਸੀਂ ਇਹਨੂੰ ਸਪਰੈਡ ਕਰਨਾ ਹੈ, ਕਿਉਂਕਿ ਹਰ ਵਕਤ ਸਾਡੇ ਕੋਲ ਮੈਡੀਕਲ ਫੈਸਿਲਿਟੀ ਔਰ ਐਂਬੂਲੈਂਸ ਉਸੇ ਵਕਤ ਅਵੇਲੇਬਲ ਨਹੀਂ ਹੈ। ਉਹ ਚੀਜ਼ਾਂ ਆਉਣ ਨੂੰ ਟਾਈਮ ਲੱਗਦਾ ਹੈ, ਮੀਨ ਟਾਈਮ ਮੌਤਾਂ ਹੋ ਜਾਂਦੀਆਂ ਤੇ ਆਪਾਂ ਜਾਨ ਨੂੰ ਕਿਸ ਤਰ੍ਹਾਂ ਬਚਾਉਣਾ ਹੈ? ਕਈ ਮੌਤਾਂ ਨੂੰ ਆਪਾਂ ਬਚਾ ਸਕਦੇ ਹਾਂ ਜੇ ਸਹੀ ਟਾਈਮ ਨਾਲ ਇਹਨੂੰ ਕੀਤਾ ਜਾਏ। ਤੇ ਮੈਂ ਆਪਣੇ ਆਪ ਨੂੰ ਬਹੁਤ ਹੀ ਖੁਸ਼ਨਸੀਬ ਸਮਝਾਂਗੀ, I am proud ਕਿ ਵੀ ਮੈਨੂੰ ਇਹ ਚਾਂਸ ਮਿਲਿਆ ਹੀਰੋ ਡੀਐਮਸੀ ਚੋਂ, ਡਾਕਟਰ ਬਿਸ਼ਵ ਮੋਹਨ ਨੇ ਮੋਟੀਵੇਟ ਕਰਕੇ ਅੱਗੇ ਲੈ ਕੇ ਆਂਦਾ ਵੀ ਤੁਸੀਂ ਇਸ ਚੀਜ਼ ਦੇ ਵਿੱਚ ਪਾਰਟਿਸਿਪੇਟ ਕਰੋ ਔਰ ਸਭ ਨੂੰ ਸਿਖਾਓ। ਮੈਂ ਕਿਸਾਨ ਮੇਲੇ 'ਚ ਵੀ ਲੋਕਾਂ ਨੂੰ ਸਿਖਾਇਆ ਵਾ, ਹੁਣ ਸਾਰਸ ਮੇਲੇ 'ਚ ਵੀ ਮੈਨੂੰ ਮੌਕਾ ਮਿਲਿਆ ਤੇ I think ਮੇਰੇ ਲਈ ਬਹੁਤ ਇੱਕ ਮੇਰੇ ਲਈ ਤਾਂ ਇੱਕ ਮੇਰੇ ਲਈ ਇੱਕ ਬਹੁਤ ਬੜੀ ਬਲੇਸਿੰਗ ਹੈ।
ਅੱਛਾ, ਲੋਕਾਂ ਨੂੰ ਅ, ਖੁਦ ਅਪੀਲ ਕਰਨੀ ਪੈਂਦੀ ਹੈ, ਲੋਕ ਆਪ ਚੱਲ ਕੇ ਆਉਂਦੇ ਆ?
ਕਿਸੇ ਦੀ ਜਾਨ ਬਚੇਗੀ, ਪਤਾ ਨਹੀਂ ਮੈਨੂੰ ਕਿੰਨੀਆਂ ਕੁ ਅਸੀਸਾਂ ਮਿਲ ਜਾਣੀਆਂ। ਇਸ ਲਈ ਮੇਰੇ ਲਈ ਤਾਂ ਇੱਕ ਬਹੁਤ ਬੜੀ ਬਲੇਸਿੰਗ ਹੈ ਤੇ ਇਸ ਕਰਕੇ ਇਹ ਸਭ ਨੂੰ ਪਾਰਟਿਸਿਪੇਟ ਕਰਨਾ ਚਾਹੀਦਾ ਹੈ। ਮੈਂ ਸਪਰੈਡ ਕਰ ਰਹੀ ਹਾਂ, ਈਵਨ ਅਸੀਂ ਆ ਬ੍ਰੋਸ਼ਰ ਦੇ ਰਹੇ ਹਾਂ ਕਿ ਸਕੈਨਰ ਨੂੰ ਸਪਰੈਡ ਕਰੋ, ਜਿੰਨੇ ਲੋਕੀ ਦੇਖਣਗੇ, ਜੇ ਨਾਲ ਦੇ ਬੰਦੇ ਨੇ ਦੇਖਿਆ, ਮੈਨੂੰ ਕੋਈ ਦਿੱਕਤ ਆ ਜਾਏ, ਉਹ ਮੇਰੀ ਜਾਨ ਬਚਾ ਸਕਦਾ।
ਅੱਛਾ, ਇੱਥੇ ਸਾਰਸ ਮੇਲੇ ਦੇ ਵਿੱਚ ਲੋਕ ਆਪ ਆ ਕੇ ਜਾਣਕਾਰੀ ਲੈ ਰਹੇ ਜਾਂ ਫਿਰ ਲੋਕਾਂ ਨੂੰ ਪਹਿਲਾਂ ਦੱਸਣਾ ਪੈਂਦਾ ਵੀ ਆਓ ਜਾਣਕਾਰੀ ਲਓ?
ਦੇਖੋ, ਜਦੋਂ ਪਰਸਨ ਦੇਖਦਾ ਵੀ ਅਸੀਂ ਡਮੀ ਲੈ ਕੇ ਆਏ ਹਾਂ, ਉਹ ਵੈਸੇ ਡਮੀ ਨੂੰ ਦੇਖ ਕੇ ਉਹਨੂੰ ਸਮਝ ਆ ਜਾਂਦਾ ਵੀ ਇਹ ਕੁਝ ਹਾਰਟ ਦੇ ਰਿਲੇਟਡ ਹੈ, ਕੁਝ ਲਾਈਫ ਦੇ ਬਾਰੇ ਹੈ, ਹਿਊਮਨ ਡਮੀ ਪਈ ਹੈ ਤੇ ਇਹਦਾ ਮਤਲਬ ਇਹਨਾਂ ਨੇ ਕੁਝ ਸਾਨੂੰ ਜਾਣਕਾਰੀ ਦੇਣੀ ਹੈ। ਤੇ ਫਿਰ ਸਾਡੇ ਬੈਨਰਸ ਲੱਗੇ ਹੋਏ ਹੈ ਜਿਹ 'ਚ ਸੀਪੀਆਰ ਟ੍ਰੇਨਿੰਗ ਤੇ ਬਲੱਡ ਪ੍ਰੈਸ਼ਰ ਮੋਨੀਟਰਿੰਗ ਤੇ ਬੀਪੀ ਸ਼ੂਗਰ ਮੋਨੀ ਸ਼ੂਗਰ ਦੀ ਮੋਨੀਟਰਿੰਗ ਵਾਸਤੇ ਅਸੀਂ ਬੈਨਰਸ ਜਿਹੜੇ ਲਗਾਏ ਹੈ, ਤੇ ਉਹਨਾਂ ਨੂੰ ਨੌਲੇਜ ਮਿਲਦੀ ਹੈ ਵੀ ਇਹ ਕੁਝ ਹਸਪੀਟਲ ਨਾਲ ਲਿੰਕ ਹੈ, ਮੈਡੀਕਲ ਲਾਈਨ 'ਚੋਂ ਨੇ, ਕੋਈ ਮੈਡੀਕਲ ਕੈਂਪ ਹੈ। ਫਿਰ ਅਸੀਂ ਜਾਣਕਾਰੀ ਦਿੰਦੇ ਹਾਂ ਵੀ ਅਸੀਂ ਹੀਰੋ ਡੀਐਮਸੀ ਤੋਂ ਆ, ਅਸੀਂ ਬੀਪੀ ਚੈੱਕ ਕਰ ਰਹੇ ਹਾਂ, ਉਹਦੀਆਂ ਇੰਸਟਰਕਸ਼ਨਸ ਦੇ ਰਹੇ ਹਾਂ ਵੀ ਬੀਪੀ ਇੱਕ ਸਾਇਲੈਂਟ ਕਿਲਰ ਹੈ, ਜਿਹੜਾ ਕਿ ਅੰਦਰੋਂ ਹੀ ਅੰਦਰ ਜੇ ਬੰਦੇ ਨੂੰ ਨਹੀਂ ਪਤਾ, ਜਿਹਨੂੰ ਸਿੰਪਟਮ ਨਹੀਂ ਆਉਂਦੇ, ਹਰ ਇੱਕ ਬੰਦੇ ਨੂੰ ਇਹਦੇ ਸਿੰਪਟਮ ਨਹੀਂ ਆਉਂਦੇ, ਇਹ ਹੌਲੀ ਹੌਲੀ ਆਪਣੀ ਕਿਡਨੀ ਤੇ, ਹਾਰਟ ਤੇ, ਅੱਖਾਂ ਤੇ, ਬ੍ਰੇਨ ਤੇ, ਬ੍ਰੇਨ ਸਟ੍ਰੋਕ ਹੋ ਸਕਦਾ ਹੈ, ਲੱਤਾਂ 'ਚ ਕਲੌਟ ਜਾ ਸਕਦਾ ਹੈ, ਪੈਰਾਲਾਈਜ਼ ਹੋ ਸਕਦਾ ਹੈ। ਇਹ ਚੀਜ਼ਾਂ ਨੂੰ ਜੇ ਆਪਾਂ ਸੀਰੀਅਸਲੀ ਲਵਾਂਗੇ, ਜੇ ਆਪਣਾ ਹਾਈ ਬੀਪੀ ਰਹਿੰਦਾ ਹੈ, ਰੈਗੂਲਰ ਮੋਨੀਟਰਿੰਗ ਕਰਾਓ, ਉਸ ਤੋਂ ਬਾਅਦ ਡਾਕਟਰ ਨਾਲ ਕੰਸਲਟ ਕਰੋ। ਅਗਰ ਉਹ ਕੋਈ ਮੈਡੀਸਨ ਵੀ ਤੁਹਾਨੂੰ ਦੱਸਦੇ ਹੈ, ਉਹਨੂੰ ਰੈਗੂਲਰ ਖਾਓ, ਉਹਨੂੰ ਛੱਡਣਾ ਨਹੀਂ ਹੈ। ਕੁਝ ਲਾਈਫ ਸਟਾਈਲ ਚੇਂਜਸ ਜਿਹੜੀਆਂ ਨੇ ਉਹ ਕਰਨੀਆਂ ਪੈਂਦੀਆਂ ਵੀ ਉੱਪਰਲਾ ਜਿਹੜਾ ਨਮਕ ਹੈ ਉਹ ਅਸੀਂ ਘਟਾਈਏ, ਆਪਣੀ ਸੈਰ ਕਰੀਏ, ਜਿਹੜੀਆਂ ਰੋਜ਼ਾਨਾ ਜਿਹੜਾ ਫਾਸਟ ਫੂਡ ਹੈ, ਆਪਾਂ ਫਰਾਈਡ ਚੀਜ਼ਾਂ ਖਾਂਦੇ ਹਾਂ ਤੇ ਮਿੱਠ ਮਿੱਠਾ ਬਹੁਤ ਜ਼ਿਆਦਾ ਖਾਂਦੇ ਹਾਂ, ਉਹਦੀ ਜਿਹੜੀ ਹੈ ਇਸਤੇਮਾਲ ਅਸੀਂ ਡਾਈਟ ਦੇ ਵਿੱਚ ਘੱਟ ਰੱਖੀਏ।
ਤਾਂ ਬਿਲਕੁਲ ਪੂਰੀ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਉਹ ਇਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਹੀਰੋ ਡੀਐਮਸੀ ਤੋਂ ਟੀਮ ਹੈ ਜਿਹੜੀ ਸਾਰਸ ਮੇਲੇ ਦੇ ਵਿੱਚ ਪਹੁੰਚੀ ਹੋਈ ਹੈ, ਸੀਪੀਆਰ ਦੀ ਤਾਂ ਟ੍ਰੇਨਿੰਗ ਦੇ ਹੀ ਰਹੇ ਨੇ ਔਰ ਲੋਕਾਂ ਨੂੰ ਬੇਸਿਕ ਜਾਣਕਾਰੀ ਵੀ ਨਾਲ ਦੀ ਨਾਲ ਸਾਂਝੀ ਕਰਦੇ ਹੋਏ ਨਜ਼ਰ ਆ ਰਹੇ ਨੇ, ਔਰ ਲੋਕ ਵੀ ਇਹਨਾਂ ਕੋਲੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਆ ਕੇ ਜਿਹੜਾ ਕਿ ਸੀਪੀਆਰ ਦੀ ਟ੍ਰੇਨਿੰਗ ਉਹ ਲੈ, ਕਿਉਂਕਿ ਜੇਕਰ ਪਹਿਲੇ ਜਦੋਂ ਤਿੰਨ ਮਿੰਟ ਹੁੰਦੇ ਨੇ, ਚਾਹੇ ਕਿਸੇ ਨੂੰ ਕਾਰਡੀਅਕ ਅਰੈਸਟ ਆਵੇ ਜਾਂ ਫਿਰ ਐਕਸੀਡੈਂਟ ਹੋ ਜਾਂਦਾ, ਤਾਂ ਉਦੋਂ ਬੇਹੱਦ ਜ਼ਰੂਰੀ ਹੁੰਦਾ ਜਿਹੜੇ ਪਹਿਲੇ ਦੋ ਤਿੰਨ ਮਿੰਟ ਹੁੰਦੇ ਨੇ, ਜੇਕਰ ਉਸ ਦੌਰਾਨ ਉਸ ਨੂੰ ਸੀਪੀਆਰ ਸਹੀ ਤਰੀਕੇ ਨਾਲ ਦਿੱਤੀ ਜਾ ਸਕੇ ਤਾਂ ਹਰ ਇੱਕ ਦੀ ਜਿਹੜੀ ਇਨਸਾਨ ਦੀ ਜਿਹੜੀ ਕਿ ਉਹ ਜਾਨ ਉਹ ਬਚਾਈ ਜਾ ਸਕਦੀ। ਕਿਉਂਕਿ ਇਹ ਬਹੁਤ ਸਾਰੇ ਸਵਾਲ ਉੱਠੇ ਸੀਗੇ ਜਦੋਂ ਰਾਜਵੀਰ ਜਵੰਦਾ ਪੰਜਾਬ ਦੇ ਚੜ੍ਹਦੇ ਸਿਤਾਰੇ ਦੇ ਜਦੋਂ ਐਕਸੀਡੈਂਟ ਦੌਰਾਨ ਜ਼ਖਮੀ ਹੋ ਜਾਂਦੇ ਨੇ, ਤਾਂ ਇਹੀ ਸਵਾਲ ਹੋਏ ਸੀ ਕਿ ਉਹਨਾਂ ਨੂੰ ਜਿਹੜਾ ਕਿ ਟਾਈਮ ਸਿਰ ਤੇ ਜਿਹੜਾ ਕਿ ਸੀਪੀਆਰ ਉਹ ਨਹੀਂ ਦਿੱਤੀ ਗਈ। ਜੇਕਰ ਫਸਟ ਏਡ ਦਿੱਤੀ ਗਈ ਹੁੰਦੀ ਤਾਂ ਅੱਜ ਹੋ ਸਕਦਾ ਹੈ ਕਿ ਰਾਜਵੀਰ ਸਾਡੇ ਵਿਚਕਾਰ ਹੁੰਦਾ, ਪਰ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਸੀ ਹੋਇਆ। ਪਰ ਡੀਐਮਸੀ ਦੀ ਟੀਮ ਦੇ ਵੱਲੋਂ ਬੇਹੱਦ ਵਧੀਆ ਉਪਰਾਲਾ ਕੀਤਾ ਗਿਆ ਹੈ ਸਾਰਸ ਮੇਲੇ ਦੇ ਵਿੱਚ ਆ ਕੇ, ਔਰ ਕਹਿ ਰਹੇ ਨੇ ਕਿ ਹਰ ਇੱਕ ਮੇਲੇ ਦੇ ਵਿੱਚ ਜਾ ਕੇ ਵੱਖੋ ਵੱਖਰੀ ਟੀਮਾਂ ਬਣਾਈਆਂ ਗਈਆਂ, ਤਾਂ ਸਮੇਂ-ਸਮੇਂ ਤੇ ਲੋਕਾਂ ਨੂੰ ਇਸ ਦੇ ਬਾਰੇ ਜਿਹੜਾ ਜਾਗਰੂਕ ਉਹ ਕਰਦੇ ਰਹਿੰਦੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Ludhiana.